ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਸਾਰਿਆਂ ਦੇ? ਉਮੀਦ ਕਰਦੀ ਕਿ ਸਾਰੇ ਵਧੀਆ ਹੋਵੋਗੇ ਤੇ ਤੁਹਾਡਾ ਮੇਰੇ ਅੱਜ ਦੇ ਬਲੌਗ 'ਚ ਬਹੁਤ ਬਹੁਤ ਸਵਾਗਤ ਆ ਜੀ, ਫੇਸਬੁੱਕ ਵਾਲਿਓ ਤੇ YouTube ਵਾਲਿਓ। ਤੇ ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸ਼ੁਰੂ। ਅੱਜ ਮੈਂ ਤੁਹਾਨੂੰ ਅੱਜ ਦੇ ਬਲੌਗ 'ਚ ਦੱਸੂੰਗੀ ਮੈਂ ਨਾਂ ਵੀ ਮੇਰਾ ਕਿਹੜਾ ਨਾਮ ਸਹੁਰਿਆਂ 'ਚ ਤੇ ਪੇਕਿਆਂ 'ਚ ਮਸ਼ਹੂਰ ਆ, ਤੇ ਨਾਲੇ ਮੈਂ ਤੁਹਾਨੂੰ ਇਹ ਵੀ ਦੱਸੂੰਗੀ ਵੀ ਜਿਹੜੇ ਮੈਨੂੰ ਪੁੱਛਦੇ ਹੁੰਦੇ ਆ ਵੀ ਸਿੱਧੂ ਗੋਤ ਤੇਰੇ ਸਹੁਰਿਆਂ ਦਾ ਜਾਂ ਤੇਰੇ ਪੇਕਿਆਂ ਦਾ, ਇਹ ਵੀ ਮੈਂ ਤੁਹਾਨੂੰ ਕਲੀਅਰ ਕਰੂੰਗੀ ਵੀ ਮੇਰੇ ਸਿੱਧੂ ਗੋਤ ਪੇਕਿਆਂ ਦਾ ਕਿ ਜਾਂ ਸਹੁਰਿਆਂ ਦਾ। ਤੇ ਚਲੋ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਵੀ ਮਤਲਬ ਕਿ ਜਿਹੜਾ ਮੇਰਾ ਜੱਸੀ ਨਾਂ ਹੈ, ਜੱਸੀ ਨਾਂ ਹੈ ਮੇਰਾ ਪੇਕਿਆਂ ਦਾ। ਮੈਨੂੰ ਮੇਰਾ ਪਾਪਾ, ਮੇਰੀ ਮੰਮੀ, ਮੇਰੇ ਭਰਾ, ਮੇਰੀਆਂ ਭੈਣਾਂ, ਸਾਰਾ ਪਿੰਡ ਮੇਰੇ ਪੇਕਿਆਂ ਦਾ ਮੈਨੂੰ ਜੱਸੀ ਨਾਮ ਤੋਂ ਹੀ ਜਾਣਦਾ। ਪੇਕਿਆਂ ਦਾ ਨਾਂ ਸੀ ਮੇਰਾ ਜਸਵਿੰਦਰ, ਮੇਰੇ ਪਿਓ ਨੇ ਰੱਖਿਆ ਸੀ ਜਸਵਿੰਦਰ ਨਾਂ ਜਦੋਂ ਮੇਰਾ ਜਨਮ ਹੋਇਆ ਸੀ। ਤੇ ਮੇਰਾ ਦਾਦਾ ਕਹਿਣ ਲੱਗਾ, ਮੇਰਾ ਪਿਓ ਕਹਿਣ ਲੱਗਾ ਕੀ ਨਾਂ ਰੱਖੀਏ, ਤੇ ਮੇਰਾ ਦਾਦਾ ਕਹਿੰਦਾ ਰੱਖ ਲਓ ਕੋਈ ਰਿਉੜੀ ਪਕੌੜੀ, ਤੇ ਮੇਰੀ ਮਾਂ ਕਹਿੰਦੀ ਨਹੀਂ। ਤੇ ਫਿਰ ਮੇਰਾ ਪਿਓ ਕਹਿੰਦਾ ਹੀਰੇ ਵਰਗੀਆਂ ਮੇਰੀਆਂ ਧੀਆਂ ਏ, ਮੈਂ ਰਿਉੜੀ ਪਕੌੜੀ ਨਹੀਂ, ਮੈਂ ਆਪਦੀਆਂ ਧੀਆਂ ਦਾ ਨਾਂ ਵਧੀਆ ਰੱਖੂੰਗਾ। ਤੇ ਫਿਰ ਮੈਥੋਂ ਛੋਟੀ ਦਾ ਨਾਂ ਵੀ ਬਹੁਤ ਸੋਹਣਾ ਰੱਖਿਆ ਸਰਬਜੀਤ ਕੌਰ, ਤੇ ਮੇਰਾ ਨਾਂ ਰੱਖਿਆ ਸੀ ਜਸਵਿੰਦਰ, ਤੇ ਮੈਥੋਂ ਵੱਡੀ ਦਾ ਨਾਂ ਸੀ ਕੁਲਵਿੰਦਰ। ਤੇ ਹੁਣ ਮੇਰੇ ਪੇਕਿਆਂ 'ਚ ਵੀ ਮੇਰਾ ਨਾਂ ਜੱਸੀ ਮਸ਼ਹੂਰ ਆ ਤੇ ਮੇਰੇ ਸਹੁਰਿਆਂ 'ਚ ਵੀ ਮੇਰਾ ਨਾਂ ਜੱਸੀ ਹੀ ਮਸ਼ਹੂਰ ਆ, ਤੇ ਸਾਰੇ ਵਰਲਡ 'ਚ ਜੱਸੀ ਮਸ਼ਹੂਰ ਆ। ਫੇਸਬੁੱਕ, ਇੰਸਟਾਗ੍ਰਾਮ, YouTube ਤੇ ਸਾਰੇ ਜੱਸੀ ਹੀ ਮਸ਼ਹੂਰ ਆ। ਕੁਲਵਿੰਦਰ ਨਾਂ ਮੇਰਾ ਕਿਸੇ ਨੂੰ ਨਹੀਂ ਪਤਾ ਵੀ ਮੇਰਾ ਕੁਲਵਿੰਦਰ ਵੀ ਨਾਂ ਹੈ। ਕੁਲਵਿੰਦਰ ਨਾਂ ਹੈਗਾ ਮੇਰਾ ਕਾਗਜ਼ਾਂ ਦੇ ਵਿੱਚ, ਜਿਹੜਾ ਕਿ ਕੈਪਟਨ ਅਮਰਿੰਦਰ ਸਿੰਘ ਜਾਣਦਾ, ਭਗਵੰਤ ਮਾਨ ਸੀ ਐਮ ਜਾਣਦਾ, ਤੇ ਜਾਂ ਮੋਦੀ ਮੋਦੀ ਮੇਰਾ ਨਾਂ ਜਾਣਦਾ ਵੀ ਮੇਰਾ ਨਾਂ ਕੁਲਵਿੰਦਰ ਆ, ਤੇ ਜਾਂ ਕੁਝ ਕੁ ਕੰਪਨੀਆਂ ਜਾਣਦੀਆਂ। ਠੀਕ ਆ, ਕੰਪਨੀਆਂ ਕਿਹੜੀਆਂ ਕਿਹੜੀਆਂ ਜਾਣਦੀਆਂ? ਆਰ ਬੀ ਐਲ ਤੇ ਮੈਡਲੈਨ ਤੇ ਸੈਟਿੰਗ, ਤੇ ਜਾਂ ਜਿਹੜੀ ਕੰਪਨੀ ਤੋਂ ਮੋਟਰਸਾਈਕਲ ਲਿਆ ਸੀ, ਜਾਂ ਜਿਹੜੀ ਕੰਪਨੀ ਤੋਂ ਮੈਂ ਫੋਨ ਲਿਆ ਸੀ, ਜਾਂ ਜਿਹੜੀ ਕੰਪਨੀ ਤੋਂ ਮੈਂ ਇਨਵਰਟਰ, ਫਰਿੱਜ, ਕੂਲਰ, ਪੱਖਾ ਤੇ ਗੀਜ਼ਰ, ਵਾਸ਼ਿੰਗ ਮਸ਼ੀਨ, ਇਹ ਚੀਜ਼ਾਂ ਚੱਕੀਆਂ ਵਾ, ਜਾਂ ਉਹ ਕੰਪਨੀ ਵਾਲੇ ਮੇਰਾ ਨਾਂ ਜਾਣਦੇ ਆ। ਠੀਕ ਆ, ਤੇ ਮੈਂ ਜੱਸੀ ਨਾਂ ਤੋਂ ਹੀ ਮਸ਼ਹੂਰ ਆ। ਜੱਸੀ ਹੀ ਸਾਰੇ ਮੈਨੂੰ ਕਹਿੰਦੇ, ਮੇਰੇ ਸਹੁਰੇ ਵੀ ਜੱਸੀ ਕਹਿੰਦੇ ਆ, ਮੇਰੇ ਪੇਕੇ ਵੀ ਜੱਸੀ ਕਹਿੰਦੇ ਆ, ਮੈਨੂੰ ਸਾਰੇ ਰਿਸ਼ਤੇਦਾਰ ਵੀ ਜੱਸੀ ਨਾਮ ਤੋਂ ਹੀ ਜਾਣਦੇ ਆ, ਤੇ ਜਿੰਨੇ ਵੀ ਜਾਣੀ ਦੁਨੀਆ 'ਚ ਜੱਸੀ ਨਾਮ ਤੋਂ ਹੀ ਮੇਰੀ ਪਹਿਚਾਣ ਆ, ਜੱਸੀ ਨਾਮ ਤੋਂ ਹੀ ਮੈਨੂੰ ਸਾਰੇ ਜਾਣਦੇ ਆ। ਠੀਕ ਆ, ਤੇ ਹੁਣ ਮੈਂ ਥੋੜਾ ਜਿਹਾ ਇੱਕ ਰੋਲ ਕਰ ਲਾਂ, ਕਿਉਂਕਿ ਨਾ ਤਾਂ ਮੈਂ ਸੋਨੂ ਕੌਰ ਨਾਲ ਬਹਿ ਕੇ ਚਾਹ ਪੀਤੀ ਆ ਤੇ ਨਾ ਮੈਂ ਸੋਨੂ ਕੌਰ ਨਾਲ ਬਹਿ ਕੇ ਰੋਟੀ ਖਾਧੀ ਆ। ਉਹ ਕਹਿੰਦੀ ਜਿਹੜੇ ਮੇਰੇ ਨਾਲ ਬਹਿ ਕੇ ਰੋਟੀ ਖਾਂਦੇ ਆ ਤੇ ਵੀ ਮੇਰੀਆਂ ਕਾਪੀਆਂ ਕਰਦੇ ਆ। ਤੇ ਹੁਣ ਮੈਂ ਤੁਹਾਨੂੰ ਰੋਲ ਕਰਕੇ ਵਿਖਾਵਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਐਂ ਬੋਲਦੀ ਹੁੰਦੀ ਆ ਨਾ। ਚੱਲ ਮੈਂ ਮਾੜਾ ਜਿਹਾ ਸ਼ੂਟ ਕਰਤਾ। ਤੇ ਬਾਕੀ ਜਿਹੜੇ ਵੀ ਮੇਰੇ ਚੈਨਲ ਤੇ ਤੁਸੀਂ ਨਵੇਂ ਆਉਂਦੇ ਹੁੰਦੇ ਆ, ਪਲੀਜ਼ ਤੁਹਾਨੂੰ ਰਿਕਵੈਸਟ ਆ ਕਿ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਮੈਨੂੰ ਸਪੋਰਟ ਕਰਿਆ ਕਰੋ। ਮੇਰਾ ਜਿਹੜਾ ਵਾਚ ਟਾਈਮ ਆ ਜਲਦੀ ਜਲਦੀ ਪੂਰਾ ਹੋ ਜੇ ਤੇ ਮੈਨੂੰ ਕੋਈ ਫਾਇਦਾ ਹੋ ਜੇ YouTube ਤੋਂ, ਠੀਕ ਆ। ਤੁਹਾਡੀ ਸਪੋਰਟ ਨਾਲ ਹੀ ਮੈਂ ਕਿਸੇ ਮੁਕਾਮ ਤੇ ਪਹੁੰਚਣਾ ਹੈ। ਤੇ ਮੇਰੇ ਨਾਲ ਵੀਡੀਓ ਨੂੰ ਤੁਸੀਂ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਅੱਜ ਆਪਾਂ ਧਰਨ ਲੱਗੇ ਆ ਗਰਮੀ ਦੇ ਠੰਡੇ ਠਾਰ ਤੋਹਫੇ, ਠੀਕ ਆ। ਗਰਮੀ ਦੇ ਠੰਡੇ ਠਾਰ ਤੋਹਫੇ ਧਰਦੇ ਆ। ਤੇ ਸੱਚ ਸੌਰੀ, ਜਿਹੜਾ ਸਿੱਧੂ ਗੋਤ ਸੀ, ਸਿੱਧੂ ਗੋਤ ਬਾਰੇ ਤਾਂ ਤੁਹਾਨੂੰ ਮੈਂ ਕਲੀਅਰ ਕਰਿਆ ਹੀ ਨਹੀਂ। ਸਿੱਧੂ ਗੋਤ ਹੈਗਾ ਮੇਰੇ ਸਹੁਰਿਆਂ ਦਾ, ਠੀਕ ਆ। ਸਿੱਧੂ ਗੋਤ ਹੈ ਮੇਰੇ ਸਹੁਰਿਆਂ ਦਾ, ਮੇਰੇ ਘਰ ਵਾਲੇ ਦਾ ਗੋਤ ਸੀਗਾ ਸਿੱਧੂ, ਤੇ ਮੈਂ ਇਸ ਕਰਕੇ ਆਈਡੀ ਬਣਾਈ ਹੋਈ ਹੈ ਜੱਸੀ ਸਿੱਧੂ ਅਠੱਤੀ ਉਨੱਤੀ ਚੈਨਲ ਬਣਾਇਆ ਹੋਇਆ YouTube ਤੇ, ਜੱਸੀ ਸਿੱਧੂ ਅਠੱਤੀ ਉਨੱਤੀ ਇੰਸਟਾਗ੍ਰਾਮ ਤੇ, ਤੇ ਜੱਸੀ ਸਿੱਧੂ ਅਠੱਤੀ ਉਨੱਤੀ ਹੀ ਆਪਣਾ ਸਾਰੇ ਪੇਜਾਂ ਤੇ ਚੱਲਦਾ, ਠੀਕ ਆ। ਤੇ ਇਹ ਗੋਤ ਹੈਗਾ ਹੈ ਜੀ ਮੇਰੇ ਸਹੁਰੇ ਪਰਿਵਾਰ ਦਾ, ਠੀਕ ਆ। ਤੇ ਮੈਂ ਤਾਂ ਕਰਕੇ ਆਪਦੇ ਹਸਬੈਂਡ ਦਾ ਗੋਤ ਲਾ ਰੱਖਿਆ ਸੀ। ਮੈਂ ਕਿਹਾ ਚੱਲ ਜੱਸੀ ਨਾਮ ਤੋਂ, ਪੇਕਿਆਂ ਦੇ ਨਾਮ ਤੋਂ ਮੈਂ ਮਸ਼ਹੂਰ ਹੋ ਜਾਊਂਗੀ ਤੇ ਸਹੁਰਿਆਂ ਦਾ ਗੋਤ ਮਸ਼ਹੂਰ ਕਰ ਦਿੰਨੇ ਆ। ਮੈਂ ਤਾਂ ਕਰਕੇ ਆਪਦੇ ਸਹੁਰਿਆਂ ਦਾ ਗੋਤ ਲਾਇਆ ਹੋਇਆ ਵਾ। ਤੇ ਜਿਹੜਾ ਜੱਸੀ ਸਿੱਧੂ ਗੋਤ, ਜੱਸੀ ਮੇਰਾ ਪੇਕਿਆਂ ਦਾ ਨਾਂ ਤੇ ਸਿੱਧੂ ਗੋਤ ਆ ਜਿਹੜਾ, ਇਹ ਮੇਰੇ ਸਹੁਰਿਆਂ ਦਾ ਹੈ, ਠੀਕ ਆ ਜੀ। ਤੇ ਬਾਕੀ ਸਪੋਰਟ ਜ਼ਰੂਰ ਕਰਦੇ ਰਿਹਾ ਕਰੋ। ਤੇ ਜਿਹੜੀਆਂ ਜਿਹੜੀਆਂ ਭੈਣਾਂ, ਜਿਹੜੇ ਜਿਹੜੇ ਭਰਾ ਮੇਰੇ ਮੇਰੀ ਵੀਡੀਓ ਤੇ ਕਮੈਂਟ ਕਰਦੇ ਆ, ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਆ ਮੈਂ। ਜੱਸੀ ਸਿੱਧੂ ਅਠੱਤੀ ਉਨੱਤੀ YouTube channel ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਜਿਹੜੇ ਫੇਸਬੁੱਕ ਤੇ ਵੀ ਜਾ ਕੇ ਮੈਨੂੰ ਸਪੋਰਟ ਕਰਦੇ ਆ, ਉਹਨਾਂ ਦਾ ਵੀ ਧੰਨਵਾਦ ਆ। ਐਂ ਸਪੋਰਟ ਕਰਦੇ ਰਿਹਾ ਕਰੋ। ਬਾਕੀ ਜੇ ਕੋਈ ਗਲਤੀ ਫਲਤੀ ਨਾ ਗਲਤ ਗੱਲ ਨਿਕਲ ਜਾਵੇ ਮੂੰਹ ਚੋਂ ਤੇ ਉਹਦੇ ਲਈ ਸੌਰੀ, ਠੀਕ ਆ। ਤੇ ਕੱਦੂ ਧਰਦੇ ਆ ਠੰਡੇ ਠਾਰ ਤੋਹਫੇ, ਕੱਦੂ ਨਹੀਂ ਅੱਲਾਂ ਐ ਸੱਚ, ਦੱਸਦੇ ਨਹੀਂ ਮੈਨੂੰ ਵੀ ਅੱਲਾਂ ਧਰਦੀ ਆ ਤੂੰ ਭਾਈ, ਕੱਦੂ ਨਹੀਂ ਗੇ। ਹੱਦ ਹੋਈ ਪਈ ਤੁਹਾਡੇ ਵਾਲੀ ਵੀ। ਕਾਹਦੇ ਲਈ ਆ ਤੁਸੀਂ ਮੇਰੀ ਆਈਡੀ ਤੇ ਆਏ ਆ ਹੈਂ, ਵੀ ਤੁਸੀਂ ਮੈਨੂੰ ਇੰਨਾ ਵੀ ਨਹੀਂ ਦੱਸ ਸਕਦੇ ਵੀ ਭਾਈ ਅੱਲਾਂ ਐ, ਕੱਦੂ ਨਹੀਂ ਹੈਗੇ, ਸੁੱਤੀ ਪਈ ਗੱਲਾਂ ਕਰੀ ਜਾਂਦੀ ਆ ਤੂੰ। ਹੱਦ ਹੋਈ ਪਈ ਤੁਹਾਡੇ ਵਾਲੀ। ਤੇ ਹੁਣ ਧਰਾਂਗੇ ਆਪਾਂ ਦੁੱਧ ਪਾ ਕੇ, ਦੁੱਧ ਪਾਵਾਂਗੇ ਅੱਲਾਂ 'ਚ। ਬਹੁਤ ਦਿਨ ਹੋ ਗਏ ਦੁੱਧ ਪਾ ਕੇ ਸਬਜ਼ੀ ਖਾਧੀ ਨੂੰ, ਹਜੇ ਬਣਾਈ ਨਹੀਂ ਸੱਤ ਦਿਨ ਕੀ, ਬਹੁਤ ਸਾਲ ਹੀ ਹੋ ਗਿਆ, ਪਰ ਪਿਛਲੇ ਸਾਲ ਦੀ ਖਾਧੀ ਹੋਈ ਹੈ ਸਬਜ਼ੀ ਦੁੱਧ ਪਾ ਕੇ। ਤੇ ਅੱਜ ਬਣਾਉਂਦੇ ਆ ਆਪਾਂ ਦੁੱਧ ਪਾ ਕੇ ਕੱਦੂ, ਅੱਲਾ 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 ਅੱਲਾ। ਤੇ ਚਲੋ ਠੀਕ ਆ ਜੀ, ਓਕੇ ਬਾਏ।